ਮਸਜਿਦ 'ਚ ਬਿਨਾਂ ਇਜਾਜ਼ਤ ਸ਼ੂਟਿੰਗ ਕਰਨ ਤੇ Sonam Bajwa ਨੇ ਮੰਗੀ ਮਾਫੀ। ਫਿਲਮ ਪਿੱਟ ਸਿਆਪਾ ਦੀ ਟੀਮ ਨੇ ਵੀ ਜਤਾਇਆ ਅਫਸੋਸ। ਲੁਧਿਆਣਾ 'ਚ Shahi Imam ਨੂੰ ਦਿੱਤਾ ਲਿਖਤੀ ਮਾਫੀਨਾਮਾ। ਪੈਰੀ ਮਰਡਰ ਕੇਸ 'ਚ ਗ੍ਰਿਫਤਾਰ ਬਦਮਾਸ਼ ਰਾਹੁਲ ਨੂੰ 4 ਦਿਨਾਂ ਦਾ ਰਿਮਾਂਡ। ਚੰਡੀਗੜ੍ਹ ਕ੍ਰਾਈਮ ਸੈੱਲ ਨੇ ਖਰੜ ਤੋਂ ਕੀਤਾ ਸੀ ਅਰੈਸਟ। ਮੁਲਜ਼ਮ ਨੇ ਸ਼ੂਟਰਾਂ ਨੂੰ ਮੁਹੱਈਆ ਕਰਵਾਈ ਸੀ ਕਰੇਟਾ ਕਾਰ। ਸੀਐਮ ਮਾਨ ਨੇ ਜਾਪਾਨ ਤੇ ਸਾਊਥ ਕੋਰੀਆ ਦੌਰੇ ਦੀ ਦਿੱਤੀ ਡਿਟੇਲ। ਬੋਲੇ, ਵੱਡੀ ਗਿਣਤੀ 'ਚ ਕੰਪਨੀਆਂ ਨੇ ਪੰਜਾਬ 'ਚ ਨਿਵੇਸ਼ ਲਈ ਦਿਖਾਈ ਦਿਲਚਸਪੀ। ਮਾਰਚ 'ਚ ਹੋਣ ਵਾਲੇ ਪੰਜਾਬ ਸਮਿਟ 'ਚ ਸਾਰੀਆਂ ਕੰਪਨੀਆਂ ਲੈਣਗੀਆਂ ਹਿੱਸਾ। ਆਰਐਸਐਸ ਤੇ ਅਮਿਤ ਸ਼ਾਹ ਦਾ ਰਾਹੁਲ ਗਾਂਧੀ ਨੂੰ ਜਵਾਬ, ਕਿਹਾ ਦੇਸ਼ ਦਾ ਪੀਐਮ ਤੇ ਗ੍ਰਹਿ ਮੰਤਰੀ ਦੋਵੇਂ ਆਰਐਸਐਸ ਵਿਚਾਰਧਾਰਾ ਵਾਲੇ, ਜਨਾਦੇਸ਼ ਨਾਲ ਬਣੇ, ਤੁਹਾਡੀ ਕਿਰਪਾ ਨਾਲ ਨਹੀਂ। ਮੈਡਮ ਸਿੱਧੂ ਦੀ ਬਿਆਨਬਾਜ਼ੀ ਤੇ ਬੋਲੇ ਪੰਜਾਬ ਕਾਂਗਰਸ ਦੇ ਇੰਚਾਰਜ ਭੂਪੇਸ਼ ਬਘੇਲ, ਕਿਹਾ ਪਾਰਟੀ ਅਨੁਸ਼ਾਸਨ ਤੋਂ ਉੱਪਰ ਕੋਈ ਵੀ ਨਹੀਂ। ਹਾਈ ਕਮਾਨ ਨੇ ਬਘੇਲ ਤੋਂ ਪੂਰੇ ਵਿਵਾਦ ਤੇ ਮੰਗੀ ਹੈ ਡਿਟੇਲਡ ਰਿਪੋਰਟ। ਨਵਜੋਤ ਕੌਰ ਸਿੱਧੂ ਵਾਲੇ ਵਿਵਾਦ ਤੇ ਬੋਲੇ ਰਾਜਾ ਵੜਿੰਗ, ਕਿਹਾ ਅਨੁਸ਼ਾਸਨਹੀਨਤਾ ਨਹੀਂ ਕਰਾਂਗੇ ਬਰਦਾਸ਼ਤ। ਵਜ਼ੀਰੀਆਂ ਮਾਣ ਕੇ ਅਜਿਹੀਆਂ ਗੱਲਾਂ ਕਰਨ ਵਾਲਿਆਂ ਨੂੰ ਆਉਣੀ ਚਾਹੀਦੀ ਹੈ ਸ਼ਰਮ।
के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ, News18 Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੈ ਲੈ ਕੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਇੱਕ ਫਿਲਮ ਦੀ ਸ਼ੂਟਿੰਗ ਨੂੰ ਲੈ ਕੇ ਪੈਦਾ ਹੋਏ ਵਿਵਾਦ ਤੋਂ। ਲੁਧਿਆਣਾ ਦੇ Shahi Imam ਨੇ ਜਿਸ ਤੇ ਇਤਰਾਜ਼ ਚੱਕੇ ਸੀ, ਫਿਲਮ Sonam Bajwa ਦੀ ਸੀ ਤੇ ਹੁਣ Sonam Bajwa ਨੇ ਉਸ ਤੇ ਅਫਸੋਸ ਜਤਾਇਆ ਹੈ ਜਾਂ ਕਹਿ ਸਕਦੇ ਹਾਂ ਮਾਫੀ ਮੰਗੀ ਹੈ। ਸੋ ਸ਼ੁਰੂਆਤ ਇਸੇ ਖਬਰ ਤੋਂ। ਫਿਲਮ ਅਦਾਕਾਰ Sonam Bajwa ਵੱਲੋਂ ਫਿਲਮ ਪਿੱਟ ਸਿਆਪਾ ਦੀ ਸ਼ੂਟਿੰਗ ਇੱਕ ਮਸਜਿਦ ਦੇ ਵਿੱਚ ਕੀਤੀ ਗਈ ਸੀ, ਜਿਸ ਤੇ ਜਿਹੜੇ ਲੁਧਿਆਣਾ ਦੇ Shahi Imam ਨੇ ਉਹਨਾਂ ਨੇ ਇਤਰਾਜ਼ ਜਤਾਇਆ ਸੀ ਔਰ ਉਸ ਤੋਂ ਬਾਅਦ ਹੁਣ ਫਿਲਮ ਦੀ ਟੀਮ ਵੱਲੋਂ ਵੀ ਮਾਫੀ ਮੰਗੀ ਗਈ ਹੈ ਤੇ Sonam Bajwa ਨੇ ਵੀ ਮਾਫੀ ਮੰਗੀ ਹੈ ਔਰ ਲੁਧਿਆਣਾ ਦੇ Shahi Imam ਨੂੰ ਇੱਕ ਲਿਖਤੀ ਮੁਆਫੀਨਾਮਾ ਸੌਂਪਿਆ ਗਿਆ ਹੈ। ਬਿਨਾਂ ਪਰਮਿਸ਼ਨ ਦੇ ਇੱਕ ਮਸਜਿਦ ਦੇ ਵਿੱਚ ਸ਼ੂਟਿੰਗ ਕੀਤੀ ਗਈ ਸੀ। fatehgarh sahib ਦੀ ਇਹ ਮਸਜਿਦ ਸੀ ਜਿੱਥੇ ਸ਼ੂਟਿੰਗ ਹੋਈ ਸੀ, ਜਿਸ ਤੋਂ ਬਾਅਦ Shahi Imam ਮੁਹੰਮਦ ਉਸਮਾਨ ਨੇ ਪੁਲਿਸ ਨੂੰ ਅਦਾਕਾਰਾ Sonam Bajwa ਤੇ ਫਿਲਮ ਪਿੱਟ ਸਿਆਪਾ ਦੀ ਟੀਮ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਸੀ। ਉਹਨਾਂ ਕਿਹਾ ਸੀ ਕਿ ਬਿਨਾਂ ਇਜਾਜ਼ਤ ਮਸਜਿਦ 'ਚ ਵੜ ਕੇ ਸ਼ੂਟਿੰਗ ਕੀਤੀ ਗਈ, ਇਸ ਦੇ ਨਾਲ ਬੇਅਦਬੀ ਹੋਈ ਹੈ ਔਰ ਮੁਸਲਿਮ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਜਿਸ ਤੋਂ ਬਾਅਦ ਫਿਲਮ ਦੀ ਟੀਮ ਵੱਲੋਂ ਇੱਕ ਲਿਖਤੀ ਮਾਫੀਨਾਮਾ ਸੌਂਪਿਆ ਗਿਆ ਹੈ। Sonam Bajwa ਵੱਲੋਂ ਵੀ ਮਾਫੀ ਮੰਗੀ ਗਈ ਹੈ ਔਰ ਫਿਲਮ ਦੀ ਟੀਮ ਨੇ ਵੀ ਲਿਖਤੀ ਮਾਫੀਨਾਮਾ ਸੌਂਪਿਆ ਹੈ। Shahi Imam ਜਿਹੜੇ ਨੇ ਮੁਹੰਮਦ ਉਸਮਾਨ, ਉਹਨਾਂ ਨੂੰ ਲੁਧਿਆਣਾ ਦੇ ਵਿੱਚ ਮੁਹੰਮਦ ਉਸਮਾਨ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਫਿਲਮ ਦੀ ਟੀਮ ਵੱਲੋਂ। Sonam Bajwa ਵੀ ਨਜ਼ਰ ਆ ਰਹੇ ਨੇ ਇਸ ਮੀਟਿੰਗ ਦੇ ਦੌਰਾਨ ਔਰ ਬਾਕੀ ਫਿਲਮ ਦੀ ਟੀਮ ਵੀ ਹੈ ਔਰ ਲਿਖਤੀ ਮਾਫੀਨਾਮਾ ਜਿਹੜੇ Shahi Imam ਨੇ ਉਹਨਾਂ ਨੂੰ ਦਿੱਤਾ ਗਿਆ ਹੈ।
ਪ੍ਰੋਡਿਊਸਰ। ਤੇ ਪਿਛਲੇ ਦਿਨ ਆਪਾਂ fatehgarh sahib 'ਚ ਮਸਜਿਦ 'ਚ ਸ਼ੂਟ ਕੀਤਾ ਸੀ ਤੇ ਅਣਜਾਣੇ 'ਚ ਸਾਡੇ ਕੋਲ ਗਲਤੀ ਹੋਈ ਹੈ ਉੱਥੇ ਸ਼ੂਟ ਕਰਨਾ, ਜਦਕਿ ਕਰਨੀ ਨਹੀਂ ਸੀ ਚਾਹੀਦੀ ਉੱਥੇ। ਉਹ ਬੜੀ ਇਤਿਹਾਸਿਕ ਤੇ ਬਹੁਤ ਹੀ ਮੁਕੱਦਸ ਜਗ੍ਹਾ ਹੈ। ਤੇ ਅੱਜ ਮੈਂ ਤਹਿ ਦਿਲ ਤੋਂ ਮੇਰੇ ਵੱਲੋਂ ਤੇ ਪੂਰੀ ਯੂਨਿਟ ਵੱਲੋਂ ਮਾਫੀ ਮੰਗਦੇ ਹਾਂ। ਜੇ ਸਾਡੇ ਕਾਰਨ ਕਿਸੇ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਤੇ ਤਹਿ ਦਿਲ ਤੋਂ ਮਾਫੀ ਹੈ, ਤੇ ਇਮਾਮ ਸਾਹਿਬ ਸਾਨੂੰ ਮਾਫ ਕਰਨ ਤੇ ਪੂਰੀ ਜਨਤਾ ਕੋ ਆਪਾਂ ਮਾਫੀ ਮੰਗਦੇ ਹਾਂ।
ਤਾਂ ਸਾਡੇ ਸਹਿਯੋਗੀ ਰਜਿੰਦਰ ਅਰੋੜਾ ਜੁੜੇ ਨੇ ਹੋਰ ਗੱਲਬਾਤ ਦੇ ਲਈ। ਰਜਿੰਦਰ, ਹੁਣ ਮਾਮਲਾ ਖਤਮ ਹੋ ਗਿਆ?
ਦੇਖੋ ਬਿਲਕੁਲ ਵਿਜੇ, ਬਿਲਕੁਲ ਜਿਹੜੀ ਇਹ ਫਿਲਮ ਸੀ ਪਿੱਟ ਸਿਆਪਾ, ਇਸ ਨੂੰ ਲੈ ਕੇ ਜਿਹੜੀ ਸ਼ੂਟਿੰਗ ਕੀਤੀ ਗਈ ਸੀਗੀ, ਇਸ ਨੂੰ ਲੈ ਕੇ ਇਹ ਵੀ ਕਿਹਾ ਜਾ ਸਕਦਾ ਕਿ ਮਸਜਿਦ ਭਗਤ ਜਿਹੜੀ ਸਦਨਾ ਕਸਾਈ ਦੇ ਵਿੱਚ ਇਹ ਸ਼ੂਟਿੰਗ ਕੀਤੀ ਗਈ ਸੀ, ਉਸ ਨੂੰ ਲੈ ਕੇ ਇਤਰਾਜ਼ ਜਤਾਇਆ ਜਾ ਰਿਹਾ ਸੀ ਕਿ ਉੱਥੇ ਜਿਹੜੀ ਹੈ ਬੇਅਦਬੀ ਕੀਤੀ ਗਈ ਆ, ਉੱਥੇ ਜਿਹੜੇ ਬਰਗਰ ਪੀਜ਼ੇ ਖਾਦੇ ਗਏ ਨੇ ਔਰ ਉੱਥੇ ਜਿਹੜੇ ਬੂਟ ਲੈ ਕੇ ਅੰਦਰ ਗਏ ਨੇ, ਤਾਂ ਇਸ ਨੂੰ ਲੈ ਕੇ ਜਿਹੜੇ ਸਵਾਲ ਚੁੱਕੇ ਸੀਗੇ ਜਿਹੜੇ Shahi Imam ਦੇ ਵੱਲੋਂ। ਤਾਂ ਲੈ ਕੇ ਹੁਣ ਜਿਹੜਾ ਫਿਲਮ ਦੇ ਅਦਾਕਾਰ ਨੇ Sonam Bajwa ਤੇ ਸਾਰੀ ਜਿਹੜੀ ਟੀਮ ਹੈਗੀ ਆ, ਪ੍ਰੋਡਿਊਸਰ ਹੈਗੇ ਨੇ, ਉਹਨਾਂ ਦੇ ਵੱਲੋਂ ਅੱਜ ਜਿਹੜੀ ਮੁਲਾਕਾਤ ਕੀਤੀ ਗਈ ਹੈ Shahi Imam ਲੁਧਿਆਣਵੀ ਦੇ ਨਾਲ, ਤਾਂ ਉਹਨਾਂ ਦੇ ਨਾਲ ਮੁਲਾਕਾਤ ਤੋਂ ਬਾਅਦ ਉਹਨਾਂ ਨੇ ਇਸ ਗੱਲ ਨੂੰ ਲੈ ਕੇ ਮਾਫੀ ਮੰਗੀ ਹੈ ਔਰ ਸੀਨ ਜਿਹੜੇ ਉਹਨਾਂ ਵੱਲੋਂ ਸ਼ੂਟ ਕੀਤੇ ਗਏ ਸੀ ਉਸ ਨੂੰ ਕੱਟਣ ਦੀ ਜਿਹੜੀ ਆ ਗੱਲ ਕਹੀ ਹੈ ਕਿ ਉਹ ਸੀਨ ਜਿਹੜੇ ਨੇ ਕੱਟੇ ਜਾਣਗੇ। ਹਾਲਾਂਕਿ ਇਸ ਦੇ ਉੱਤੇ ਸਹਿਮਤੀ ਜਿਹੜੀ ਪ੍ਰਗਟਾਈ ਗਈ ਹੈ ਔਰ ਕਿਤੇ ਨਾ ਕਿਤੇ ਉਹਨਾਂ ਨੇ ਇਸ ਤੇ ਮਾਫੀ ਵੀ ਜ਼ਾਹਿਰ ਕੀਤੀ ਗਈ ਹੈ ਕਿ ਜੋ ਉਹਨਾਂ ਵੱਲੋਂ ਇਹ ਜਿਹੜੀ ਸ਼ੂਟਿੰਗ ਦੇ ਦੌਰਾਨ ਜੋ ਉਹਨਾਂ ਕੋਲੋਂ ਗਲਤੀ ਹੋਈ ਹੈ, ਉਸ ਲਈ ਉਹਨਾਂ ਨੇ ਲਿਖਤੀ ਰੂਪ ਦੇ ਵਿੱਚ ਜਿਹੜੀ ਆ ਮਾਫੀ ਮੰਗੀ ਹੈ। ਪਰ ਇਸ ਗੱਲ ਨੂੰ ਲੈ ਕੇ ਕਿਹਾ ਜਾ ਸਕਦਾ ਕਿ ਸਹਿਮਤੀ ਜ਼ਰੂਰ ਬਣੀ ਹੈ, ਪਰ ਜਿਹੜੇ ਸੀਨ ਨੇ ਉਹ ਹੁਣ ਇਸ ਫਿਲਮ ਦੇ ਵਿੱਚ ਨਜ਼ਰ ਨਹੀਂ ਆਉਣਗੇ। ਜੀ।
ਠੀਕ ਹੈ, ਧੰਨਵਾਦ ਰਜਿੰਦਰ ਇਸ ਜਾਣਕਾਰੀ ਦੇ ਲਈ। ਤਾਂ Shahi Imam ਦੇ ਕੋਲ ਗਈ ਸੀ, ਫਿਲਮ ਦੇ ਪ੍ਰੋਡਿਊਸਰ ਗਏ, ਫਿਲਮ ਦੀ ਹੀਰੋਇਨ Sonam Bajwa ਗਈ, ਉਹਨਾਂ ਤੋਂ ਮਾਫੀ ਮੰਗੀ ਗਈ। ਲਿਖਤੀ ਰੂਪ 'ਚ ਵੀ ਉਹਨਾਂ ਨੂੰ ਲਿਖ ਕੇ ਦਿੱਤਾ ਗਿਆ ਕਿ ਉਹਨਾਂ ਦੇ ਕੋਲੋਂ ਗਲਤੀ ਹੋਈ ਹੈ ਤੇ ਉਹ ਪੂਰੇ ਭਾਈਚਾਰੇ ਤੋਂ ਮਾਫੀ ਮੰਗਦੇ ਨੇ। ਤੇ ਉਧਰ ਜਲੰਧਰ ਦੇ ਵਿੱਚ ਮਸੀਹ ਭਾਈਚਾਰੇ ਦੇ ਪ੍ਰਦਰਸ਼ਨ ਦੇ ਵਿੱਚ ਗਲਤੀ ਨਾਲ ਸਿੱਧੂ ਮੂਸੇਵਾਲਾ ਦੀ ਮਾਤਾ ਦਾ ਪੁਤਲਾ ਸਾੜ ਦਿੱਤਾ ਗਿਆ, ਜਦੋਂ ਕਿ ਕਿਸੇ ਹੋਰ ਦਾ ਪੁਤਲਾ ਸਾੜਨਾ ਸੀ। ਦਰਅਸਲ ਜਲੰਧਰ ਦੇ ਡੀਸੀ ਦਫ਼ਤਰ ਦੇ ਬਾਹਰ ਮਸੀਹ ਭਾਈਚਾਰੇ ਦੇ ਕੁਝ ਲੋਕ ਤੇਜਸਵੀ ਮਿਨਹਾਸ ਤੇ ਭਾਨਾ ਸਿੱਧੂ ਦੇ ਖਿਲਾਫ ਧਰਨਾ ਦੇ ਰਹੇ ਸੀ। ਇਸ ਦੌਰਾਨ ਉਹ ਤਿੰਨ ਪੁਤਲੇ ਲੈ ਕੇ ਆਏ, ਜਿਨ੍ਹਾਂ ਚੋਂ ਇੱਕ ਤੇ ਮੂਸੇਵਾਲਾ ਦੀ ਮਾਤਾ ਚਰਨ ਕੌਰ ਦੀ ਤਸਵੀਰ ਸੀ। ਫੈਨਸ ਦਾ ਕਹਿਣਾ ਹੈ ਕਿ ਇਸ ਵਿਵਾਦ 'ਚ ਚਰਨ ਕੌਰ ਦਾ ਕੋਈ ਲੈਣਾ ਦੇਣਾ ਨਹੀਂ, ਫਿਰ ਉਹਨਾਂ ਨੂੰ ਜਾਣਬੁੱਝ ਕੇ ਬਦਨਾਮ ਕਿਉਂ ਕੀਤਾ ਜਾ ਰਿਹਾ ਹੈ? ਦੱਸਿਆ ਜਾ ਰਿਹਾ ਹੈ ਕਿ ਪ੍ਰਦਰਸ਼ਨਕਾਰੀਆਂ ਨੇ ਭਾਨਾ ਸਿੱਧੂ ਦੀ ਮਾਤਾ ਦਾ ਪੁਤਲਾ ਸਾੜਨਾ ਸੀ, ਪਰ ਗਲਤੀ ਨਾਲ ਪੁਤਲੇ ਤੇ ਮੂਸੇਵਾਲਾ ਦੀ ਮਾਤਾ ਦੀ ਤਸਵੀਰ ਲੱਗ ਗਈ। ਫਿਲਹਾਲ ਮਸੀਹ ਭਾਈਚਾਰੇ ਵੱਲੋਂ ਇਸ ਮੁੱਦੇ ਤੇ ਬਿਆਨ ਦੇ ਕੇ ਮਾਫੀ ਵੀ ਮੰਗੀ ਗਈ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਪਾਸਟਰ ਅੰਕੁਰ ਨਰੂਲਾ ਦੇ ਖਿਲਾਫ ਤੇਜਸਵੀ ਮਿਨਹਾਸ ਤੇ ਭਾਨਾ ਸਿੱਧੂ ਨੇ ਪ੍ਰਦਰਸ਼ਨ ਕੀਤਾ ਸੀ ਤੇ ਇਸੇ ਦੇ ਵਿਰੋਧ 'ਚ ਮਸੀਹ ਭਾਈਚਾਰੇ ਦੇ ਕੁਝ ਲੋਕ ਅੱਜ ਪੁਤਲੇ ਸਾੜ ਕੇ ਵਿਰੋਧ ਜਤਾ ਰਹੇ ਸੀ।
ਤੇ ਮਾਨਸਾ ਦੇ ਪਿੰਡ ਧਰਮਪੁਰਾ ਦੇ ਵਿੱਚ ਪੰਜਾਬੀ ਗਾਇਕ ਆਰਨੇਤ ਨੇ ਜ਼ਰੂਰਤਮੰਦ ਲੜਕੀਆਂ ਦੇ ਵਿਆਹ ਕਰਵਾਏ। ਸਿੰਗਰ ਨੇ 11 ਲੋੜਵੰਦ ਕੁੜੀਆਂ ਦਾ ਵਿਆਹ ਸਮੂਹਿਕ ਤੌਰ ਤੇ ਕਰਵਾਇਆ ਤੇ ਗੁਰਦੁਆਰਾ ਸਾਹਿਬ 'ਚ ਜੋੜਿਆਂ ਨੇ ਲਾਵਾਂ ਲਈਆਂ।
ਇੱਕੋ ਹੀ ਗੱਲ 'ਚ ਸਾਡੇ ਵੱਡੇ ਹੀ ਨਿਬੇੜ ਦੇਣਗੇ, ਅਸੀਂ ਤਾਂ ਬੱਚੇ ਆ ਇਹਨਾਂ ਦੇ। ਤੇ ਇਹ ਕਹਿਣਾ ਕੁਛ ਨਹੀਂ ਵੀਰੇ, ਕਰਨ ਕਰਾਉਣ ਵਾਲਾ ਪਰਮਾਤਮਾ, ਬੰਦਾ ਇੱਥੇ ਕੋਈ ਨਹੀਂ ਕੁਛ ਕਰਨ ਵਾਲਾ, ਸੋ ਵਾਹਿਗੁਰੂ ਆਪ ਹੀ ਕਰਵਾਈ ਜਾਂਦਾ, ਸਾਨੂੰ ਖੁਦ ਨੂੰ ਵੀ ਪਤਾ ਲੱਗੀ ਜਾਂਦਾ। ਤੇ ਬਸ ਇਹੀ ਹੈ, ਪਰਮਾਤਮਾ ਮੂਹਰੇ ਇਹੀ ਬੇਨਤੀ ਕਰਦੇ, ਜਿੰਨਾ ਟਾਈਮ ਨਬਜ਼ ਚੱਲਦੀ ਸਾਡੇ ਤੋਂ ਇਹ ਸੇਵਾ ਲੈਂਦਾ ਰਹੇ ਬਸ।
ਨਾਲ ਦੇ ਸਾਥੀਆਂ ਨੇ ਵੀ ਇਸ ਕਾਰਜ ਦੇ ਵਿੱਚ ਉਸ ਦਾ ਸਾਥ ਦਿੱਤਾ ਤੇ ਸਿੱਧੂ ਮੂਸੇਵਾਲਾ ਨੂੰ ਵੀ ਇਸ ਮੌਕੇ ਯਾਦ ਕੀਤਾ ਗਿਆ।
ਤੇ ਅਸੀਂ ਇਕੱਠੇ ਹੀ ਆ ਤੇ ਅਸੀਂ ਅੱਜ ਮੇਰੇ ਦਿਮਾਗ 'ਚ ਇੱਕ ਹੀ ਗੱਲ ਸੀ, ਅਸੀਂ ਸਿੱਧੂ ਮੂਸੇਵਾਲੇ ਨੂੰ ਬਹੁਤ ਮਿਸ ਕਰ ਰਹੇ ਹਾਂ।
ਸਮੂਹਿਕ ਵਿਆਹ ਸਮਾਗਮ ਦੇ ਵਿੱਚ ਅਦਾਕਾਰ ਰਾਣਾ ਰਣਬੀਰ ਨੇ ਵੀ ਸ਼ਿਰਕਤ ਕੀਤੀ।
ਅੱਜ ਅਸੀਂ 11 ਵਿਆਹਾਂ ਦਾ ਹਿੱਸਾ ਬਣ ਰਹੇ ਹਾਂ। 11 ਕੁੜੀਆਂ, 11 ਮਾਪਿਆਂ ਦੇ ਚਿਹਰਿਆਂ ਤੇ ਖੁਸ਼ੀਆਂ, ਔਰ ਅੱਜ ਦੇ ਸਮੇਂ 'ਚ ਇੱਕ ਵਿਆਹ ਕਰਨਾ ਔਖਾ।
ਕੋਰਾਲਾ ਮਾਨ ਨੇ ਲੜਕੀਆਂ ਦੇ ਵਿਆਹ 'ਚ ਗਾਣੇ ਗਾ ਕੇ ਸਮਾਗਮ ਨੂੰ ਚਾਰ ਚੰਨ ਲਾ ਦਿੱਤੇ। ਆਰਨੇਤ ਨੇ ਨਾ ਸਿਰਫ ਕੁੜੀਆਂ ਦਾ ਵਿਆਹ ਕਰਵਾਇਆ ਬਲਕਿ ਨਵ ਵਿਆਹੇ ਜੋੜਿਆਂ ਨੂੰ ਜ਼ਰੂਰਤ ਦਾ ਸਮਾਨ ਵੀ ਦਿੱਤਾ ਗਿਆ। ਤੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਚੋਣ ਪ੍ਰਚਾਰ ਦੇ ਦੌਰਾਨ ਸੰਗਰੂਰ ਤੋਂ ਵਿਧਾਇਕ ਨਰਿੰਦਰ ਕੌਰ ਭਰਾਜ ਆਪਣੇ ਹੀ ਸਰਕਾਰ ਤੇ ਸਵਾਲ ਖੜੇ ਕਰਦੇ ਨਜ਼ਰ ਆਏ। ਦਰਅਸਲ ਐਮਐਲਏ ਭਰਾਜ ਚੋਣ ਪ੍ਰਚਾਰ ਲਈ ਪਿੰਡ ਝਨੇੜੀ ਗਏ ਤਾਂ ਉਹਨਾਂ ਸਪੀਚ ਦਿੰਦੇ ਹੋਏ ਕਿਹਾ ਕਿ ਸਾਡੀ ਸਰਕਾਰ ਦੇ ਬੰਦਿਆਂ ਨਾਲ ਮਿਲ ਕੇ ਹੀ ਕੁਝ ਲੋਕ ਨਸ਼ਾ ਵੇਚ ਰਹੇ ਨੇ ਤੇ ਇਹਨਾਂ ਬੰਦਿਆਂ ਦੀ ਮਦਦ ਨਾਲ ਹੀ ਇਹ ਸ਼ਰਾਬ ਭੁੱਕੀ ਵੇਚਦੇ ਰਹੇ।
ਜਿਹੜੇ ਵਿੱਚ ਖੋਟੇ ਬੈਠੇ ਨੇ, ਜਿਹੜੇ ਸਾਡੀ ਸਰਕਾਰ ਦੇ ਬੰਦਿਆਂ ਤੋਂ ਕੰਮ ਲੈਂਦੇ ਨੇ ਖੱਬੇ ਸੱਜੇ, ਤਾਂ ਉਹਨਾਂ ਦੀ ਹਿੰਮਤ ਆ ਕਿ ਲੈ ਆ ਬੈਠਾ। ਅੱਜ ਉਹੀ ਸਰਕਾਰ ਤੋਂ ਕੰਮ ਲੈ ਕੇ ਅੱਜ ਆਜ਼ਾਦ ਚੋਣਾਂ ਲੜ ਰਹੇ ਨੇ, ਜਿਹੜੇ ਨਜਾਇਜ਼ ਭੁੱਕੀ ਸ਼ਰਾਬ ਵੇਚਦੇ ਰਹੇ।
ਨਸ਼ੇ ਦੇ ਇਲਜ਼ਾਮਾਂ ਤੇ ਭਾਵੇਂ ਵਿਧਾਇਕ ਨੇ ਆਪਣੀ ਹੀ ਸਰਕਾਰ ਦੇ ਕੁਝ ਬੰਦਿਆਂ ਤੇ ਇਲਜ਼ਾਮ ਲਾਏ, ਪਰ ਐਸਐਸਪੀ ਤੋਂ ਕਾਰਵਾਈ ਦੀ ਮੰਗ ਵੀ ਕੀਤੀ ਗਈ।
ਮਾਣਯੋਗ ਐਸਐਸਪੀ ਦੇ ਵੀ ਧਿਆਨ 'ਚ ਲਿਆਂਦਾ ਤੇ ਬਾਕੀ ਪਾਰਟੀ ਦੇ ਵੀ ਧਿਆਨ ਦੇ ਵਿੱਚ ਲਿਆਂਦੀਆਂ ਨੇ ਉਹ ਚੀਜ਼ਾਂ। ਉਹਨਾਂ ਤੇ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਕਾਨੂੰਨ ਦੇ ਵਿੱਚ ਜਿਹੜਾ ਚੀਜ਼ਾਂ ਜਿਹੜੀਆਂ ਗਲਤ ਨੇ, ਉਹਨਾਂ ਦੇ ਉੱਤੇ ਜਿਹੜੀ ਕਾਰਵਾਈ ਉਹ ਹੋਊ।
ਦੱਸ ਦਈਏ ਕਿ ਇੱਕ ਸ਼ਖਸ ਵੱਲੋਂ ਆਪ ਦਾ ਪੱਲਾ ਛੱਡ ਕੇ ਆਜ਼ਾਦ ਚੋਣ ਲੜਨ ਤੇ ਐਮਐਲਏ ਨੂੰ ਗੁੱਸਾ ਆ ਗਿਆ ਤੇ ਫਿਰ ਆਪਣੀ ਭੜਾਸ ਕੱਢਦੇ ਹੋਏ ਆਪਣੀ ਹੀ ਸਰਕਾਰ ਨੂੰ ਸਵਾਲਾਂ ਦੇ ਘੇਰੇ 'ਚ ਲੈ ਲਿਆ। ਖੈਰ, ਜਦੋਂ ਮੌਜੂਦਾ ਵਿਧਾਇਕ ਹੀ ਆਪਣੀ ਸਰਕਾਰ ਦੇ ਬੰਦਿਆਂ ਨੂੰ ਖੋਟੇ ਸਿੱਕੇ ਦੱਸੇ, ਫਿਰ ਫਰਕ ਤਾਂ ਪੈਂਦਾ ਹੈ।
ਜਿਹੜਾ ਸਾਡੀ ਸਰਕਾਰ।
ਤੇ ਇਸ ਪੂਰੇ ਮਾਮਲੇ ਤੇ ਪਿੰਡ ਝਨੇੜੀ ਦੇ ਸਾਬਕਾ ਸਰਪੰਚ ਮਾਲਵਿੰਦਰ ਸਿੰਘ ਦਾ ਬਿਆਨ ਵੀ ਸਾਹਮਣੇ ਆਇਆ, ਜਿਸ 'ਚ ਉਹਨਾਂ ਵਿਧਾਇਕ ਭਰਾਜ ਵੱਲੋਂ ਨਸ਼ਾ ਵੇਚਣ ਦੇ ਲਾਏ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਿਆ।
ਪਤਾ ਨਹੀਂ ਐਮਐਲਏ ਸਾਹਿਬ ਨੂੰ ਪਤਾ ਨਹੀਂ ਕਿਉਂ ਨਹੀਂ ਸੁਣਦੇ ਉਹ, ਕਿਉਂ ਥੋੜੇ ਇੱਕ ਦੋ ਲੋਕਾਂ ਦੀ ਸੁਣ ਰਹੇ ਨਾ, ਮੈਨੂੰ ਨਹੀਂ ਸਮਝ ਆਉਂਦੀ। ਐਮਐਲਏ ਬਣੇ ਨਾ ਉਹ ਦੱਸਣ ਤਾਂ ਸਹੀ ਵੀ ਉਹਨਾਂ ਨੇ ਪਿੰਡ ਲਈ ਕੀ ਕੀਤਾ। ਮੈਂ ਦੱਸ ਸਕਦਾ ਮੈਂ ਮੇਰੇ ਪਿੰਡ ਲਈ ਕੀ ਕੀਤਾ ਹੋਇਆ। ਮੇਰਾ ਪਿੰਡ 'ਚ ਮੇਰੇ ਕੰਮ ਬੋਲਦੇ ਨੇ। ਮੈਂ 5 ਸਾਲ ਸਰਪੰਚ ਕੀਤੀ ਆ। ਮੇਰੇ ਪਿੰਡ 'ਚ ਜਾ ਕੇ ਪਿੰਡ ਵਾਲਿਆਂ ਨੂੰ ਪਤਾ ਕਰੋ ਵੀ ਮੈਂ ਕਿਹੜੀ ਕਿਹੜੀਆਂ ਗਲੀਆਂ ਕੀ ਕੁਛ।
ਤੇ T20 match ਦੇ ਲਈ ਸਾਊਥ ਅਫਰੀਕਾ ਤੇ ਟੀਮ ਇੰਡੀਆ ਚੰਡੀਗੜ੍ਹ ਪਹੁੰਚ ਚੁੱਕੀ ਹੈ।
ਭੁਵਨੇਸ਼ਵਰ ਤੋਂ ਆਏ ਖਿਡਾਰੀ ਦੋ ਬੱਸਾਂ 'ਚ ਸਵਾਰ ਹੋ ਕੇ ਆਏ ਤੇ ਉਹਨਾਂ ਨਾਲ ਲਗਭਗ 10 ਪੁਲਿਸ ਦੀਆਂ ਗੱਡੀਆਂ ਸੁਰੱਖਿਆ ਦੇ ਲਈ ਤੈਨਾਤ ਸਨ। ਏਅਰਪੋਰਟ ਤੋਂ ਬਾਅਦ ਖਿਡਾਰੀਆਂ ਨੂੰ ਹਯਾਤ ਹੋਟਲ ਲਿਜਾਇਆ ਗਿਆ।
कोच गौतम गंभीर और बाकी टीम के मेंबर्स हैं, हार्दिक पांड्या हैं, कोच गौतम गंभीर हैं, हार्दिक पटेल, बुमराह, कप्तान सूर्य कुमार यादव, पूरी टीम जो है यहाँ पर पहुंच चुकी है। मुल्लापुर स्टेडियम में मैच होगा और जिसके लिए भारतीय टीम आप देख सकते हैं इस समय चंडीगढ़ इंटरनेशनल एयरपोर्ट से निकल रहे कुलदीप यादव मुस्कुराते हुए निकल रहे हैं। पहला मैच जो है वो टीम जीत चुकी है साउथ अफ्रीका के खिलाफ और सीरीज में 5 मैचों की सीरीज में बढ़त बना चुकी है भारतीय टीम।
ਦੋਵੇਂ ਟੀਮਾਂ ਵਿਚਾਲੇ ਮੁੱਲਾਂਪੁਰ ਸਟੇਡੀਅਮ 'ਚ ਮੈਚ ਖੇਡਿਆ ਜਾਏਗਾ। ਭਾਰਤ ਦੀ ਟੀਮ 'ਚ ਤਿੰਨ ਪਲੇਅਰ ਸ਼ੁਭਮਨ ਗਿੱਲ, ਅਰਸ਼ਦੀਪ ਸਿੰਘ ਤੇ ਅਭਿਸ਼ੇਕ ਸ਼ਰਮਾ ਪੰਜਾਬ ਤੋਂ ਨੇ। ਅਜਿਹੇ 'ਚ ਇਹਨਾਂ ਖਿਡਾਰੀਆਂ ਤੇ ਸਭ ਦੀ ਨਜ਼ਰ ਰਹੇਗੀ। ਇਸ ਤੋਂ ਪਹਿਲਾਂ ਇਹ ਖਿਡਾਰੀ IPL match ਇੱਕ ਦੂਜੇ ਦੇ ਸਾਹਮਣੇ ਸਨ। ਤੇ ਉਧਰ ICC one day batting ranking ਦੇ ਵਿੱਚ ਇੱਕ ਵਾਰ ਫਿਰ ਰੋਕੋ ਯਾਨੀ ਰੋਹਿਤ ਸ਼ਰਮਾ ਤੇ ਵਿਰਾਟ ਕੋਹਲੀ ਦਾ ਜਲਵਾ ਬਰਕਰਾਰ ਹੈ। ICC ਨੇ ਵੀਕਲੀ ਰੈਂਕਿੰਗ ਜਾਰੀ ਕੀਤੀ, ਜਿਸ ਵਿੱਚ ਨੰਬਰ 1 ਤੇ ਸਾਬਕਾ ਕਪਤਾਨ ਰੋਹਿਤ ਸ਼ਰਮਾ ਨੇ, ਉੱਥੇ ਹੀ ਸਾਊਥ ਅਫਰੀਕਾ ਦੇ ਖਿਲਾਫ ਸ਼ਾਨਦਾਰ ਲਗਾਤਾਰ ਦੋ ਸ਼ਤਕ ਤੇ ਇੱਕ ਅਰਧ ਸ਼ਤਕ ਲਾਉਣ ਵਾਲੇ ਵਿਰਾਟ ਕੋਹਲੀ ਨੰਬਰ 2 ਤੇ ਆ ਗਏ ਨੇ। ਸਾਊਥ ਅਫਰੀਕਾ ਦੇ ਖਿਲਾਫ ਤਿੰਨ ਮੈਚਾਂ ਦੀ ਵਨਡੇ ਸੀਰੀਜ਼ 'ਚ 302 ਰਨ ਬਣਾ ਕੇ ਪਲੇਅਰ ਆਫ the series ਚੁਣੇ ਗਏ ਵਿਰਾਟ ਨੇ ਦੋ ਸਥਾਨਾਂ ਦੀ ਬੜ੍ਹਤ ਹਾਸਲ ਕੀਤੀ ਹੈ। ਰੋਹਿਤ ਉਹਨਾਂ ਤੋਂ ਸਿਰਫ 8 ਰੇਟਿੰਗ ਪੁਆਇੰਟ ਅੱਗੇ ਨੇ। ਰੋਹਿਤ ਨੇ ਸੀਰੀਜ਼ 'ਚ 146 ਰਨ ਬਣਾਏ ਸੀ। ਭਾਰਤ 'ਚ ਹੁਣ ਅਗਲਾ ਵਨਡੇ ਟੂਰਨਾਮੈਂਟ ਨਿਊਜ਼ੀਲੈਂਡ ਦੇ ਖਿਲਾਫ 11 ਜਨਵਰੀ ਤੋਂ ਖੇਡਿਆ ਜਾਣਾ ਹੈ, ਤਾਂ ਸਭ ਦੀਆਂ ਨਜ਼ਰਾਂ ਕੋਹਲੀ ਰੋਹਿਤ ਦੀ ਨੰਬਰ 1 ਦੀ ਰੇਸ ਤੇ ਹੋਣਗੀਆਂ। ਤੇ ਖਬਰ ਗੁਰੂਗ੍ਰਾਮ ਤੋਂ ਹੈ, ਜਿੱਥੇ ਲੋਨ ਦੇਣ ਦੇ ਨਾਮ ਤੇ ਸਾਈਬਰ ਠੱਗੀ ਕਰਨ ਵਾਲੇ ਇੱਕ ਫਰਜ਼ੀ ਕਾਲ ਸੈਂਟਰ ਦਾ ਪਰਦਾਫਾਸ਼ ਹੋਇਆ। ਤੇ ਇਸ ਸਾਜ਼ਿਸ਼ 'ਚ ਸ਼ਾਮਿਲ 11 ਮਹਿਲਾਵਾਂ ਸਣੇ ਕੁੱਲ 13 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਕਬਜ਼ੇ 'ਚੋਂ 13 ਮੋਬਾਈਲ ਫੋਨ ਵੀ ਬਰਾਮਦ ਹੋਏ।
जिसमें से 11 महिलाओं के साथ में 11 महिलाओं को मिलाकर के कुल मिलाकर के 13 एक्यूज को पुलिस के द्वारा अरेस्ट किया गया था। ये सभी एक्यूज जो वहां से अरेस्ट किए गए हैं, इनमें से लगभग सभी एक्यूज की उम्र 18 से लेकर के और 22-23 साल के बीच में थी।
ਮੁਲਜ਼ਮਾਂ ਨੇ 45,000 ਰੁਪਏ ਮਹੀਨੇ 'ਚ ਕਿਰਾਏ ਤੇ ਦਫ਼ਤਰ ਲਿਆ ਹੋਇਆ ਸੀ ਤੇ ਉਮੰਗ ਫਾਈਨੈਂਸ ਦੇ ਨਾਮ ਤੇ ਐਗਜ਼ੀਕਿਊਟਿਵ ਦੀ ਭਰਤੀ ਕੱਢੀ ਜਾਂਦੀ ਸੀ, ਜਿਨ੍ਹਾਂ 'ਚੋਂ ਚੁਣੇ ਹੋਏ ਕੈਂਡੀਡੇਟਸ ਨੂੰ ਫੇਕ ਜੁਆਇਨਿੰਗ ਲੈਟਰ ਦੇ ਕੇ KYC ਕੀਤੀ ਜਾਂਦੀ ਸੀ। ਇਹਨਾਂ ਕਰਮਚਾਰੀਆਂ ਦੇ ਜ਼ਰੀਏ ਹੀ ਪੈਸਿਆਂ ਦੀ ਠੱਗੀ ਕੀਤੀ ਜਾਂਦੀ ਸੀ।
सोहेल नाम का व्यक्ति सितंबर 2025 से इस ऑफिस को किराए पर लेकर के और ये धोखाधड़ी का कॉल सेंटर चला रहा था। इस कॉल सेंटर के माध्यम से लोगों को लोन देने का ऑफर दे करके और उनसे प्राथमिक तौर पर कुछ पैसे अपने अकाउंटों में ट्रांसफर करवा लिए जाते और उसके बाद उनको लोन नहीं दिया जाता था।
ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਲੋਨ, ਨੌਕਰੀ ਜਾਂ ਡਾਕੂਮੈਂਟਸ ਨੂੰ ਲੈ ਕੇ ਮੰਗੀ ਗਈ ਜਾਣਕਾਰੀ ਨੂੰ ਸ਼ੇਅਰ ਕਰਦੇ ਸਮੇਂ ਸਾਵਧਾਨ ਰਹਿਣ, ਤਾਂ ਜੋ ਅਜਿਹੀ ਠੱਗੀ ਦਾ ਸ਼ਿਕਾਰ ਹੋਣ ਤੋਂ ਬਚਿਆ ਜਾ ਸਕੇ।
ਤੇ ਹੁਣ ਵਾਰੀ ਅੱਜ ਦੇ ਸਵਾਲ ਦੀ। ਅੱਜ ਦਾ ਸਵਾਲ ਵੀ ਸਾਡਾ ਕਾਲ ਸੈਂਟਰ ਦੇ ਨਾਲ ਹੀ ਜੁੜਿਆ ਹੋਇਆ ਹੈ। ਸਵਾਲ ਸਕਰੀਨ ਤੇ ਹੈ ਕਿ ਦੁਨੀਆ ਦਾ ਪਹਿਲਾ ਕਾਲ ਸੈਂਟਰ ਕਿੱਥੇ ਖੁੱਲਿਆ ਸੀ? ਕਿਹੜੀ ਜਗ੍ਹਾ ਤੇ ਦੁਨੀਆ ਦਾ ਪਹਿਲਾ ਕਾਲ ਸੈਂਟਰ ਖੋਲ੍ਹਿਆ ਗਿਆ ਸੀ? ਫਰਾਂਸ, ਅਮਰੀਕਾ, ਜਰਮਨੀ ਜਾਂ ਇੰਗਲੈਂਡ? ਇਸ ਸਵਾਲ ਦਾ ਸਹੀ ਜਵਾਬ ਅਸੀਂ ਤੁਹਾਨੂੰ ਸ਼ੋਅ ਦੇ ਅਖੀਰ 'ਚ ਦੱਸਾਂਗੇ। ਉਦ ਤੱਕ ਤੁਸੀਂ ਆਪਣੇ ਜਵਾਬ ਸਾਨੂੰ ਮੈਸੇਜ ਦੇ ਜ਼ਰੀਏ ਭੇਜ ਸਕਦੇ ਹੋ। ਅੱਗੇ ਵਧਦੇ ਹਾਂ, ਜ਼ਿਕਰ ਨਵਜੋਤ ਕੌਰ ਸਿੱਧੂ ਦੇ ਉਹਨਾਂ ਬਿਆਨਾਂ ਦਾ ਜਿਨ੍ਹਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਤਰਥੱਲੀ ਮਚਾ ਦਿੱਤੀ। ਪਾਰਟੀ ਨੇਤਾਵਾਂ ਦੇ ਖਿਲਾਫ ਟਿੱਪਣੀ ਤੋਂ ਬਾਅਦ ਨਵਜੋਤ ਕੌਰ ਸਿੱਧੂ ਨੂੰ ਲੈ ਕੇ ਕਾਂਗਰਸ ਹਾਈਕਮਾਨ ਨੇ ਰਿਪੋਰਟ ਤਲਬ ਕਰ ਲਈ। ਕਾਂਗਰਸ ਹਾਈਕਮਾਨ ਨੇ ਪਾਰਟੀ ਦੇ ਪੰਜਾਬ ਪ੍ਰਭਾਰੀ ਭੂਪੇਸ਼ ਬਘੇਲ ਤੋਂ ਮੈਡਮ ਸਿੱਧੂ ਦੀ ਬਿਆਨਬਾਜ਼ੀ ਨੂੰ ਲੈ ਕੇ ਰਿਪੋਰਟ ਤਲਬ ਕੀਤੀ ਹੈ।
उसको नोटिस होगी, निलंबन हो, कार्रवाई होगी। अनुशासन, पार्टी अनुशासन से बड़ा कोई नहीं।
ਫਿਲਹਾਲ ਦੇ ਲਈ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਉਹਨਾਂ ਦੇ ਬਿਆਨਾਂ ਨੂੰ ਲੈ ਕੇ ਉਹਨਾਂ ਤੇ ਕਾਰਵਾਈ ਕਰਦੇ ਹੋਏ ਮੈਡਮ ਸਿੱਧੂ ਨੂੰ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਸਸਪੈਂਡ ਕਰ ਦਿੱਤਾ ਹੈ। ਹਾਲਾਂਕਿ ਇਸ ਕਾਰਵਾਈ ਤੋਂ ਬਾਅਦ ਵੀ ਨਵਜੋਤ ਕੌਰ ਸਿੱਧੂ ਦੇ ਬਿਆਨ ਰੁਕੇ ਨਹੀਂ।
ये नोटिस ये एक स्टेट के उस प्रेसिडेंट से दिया गया है जिसकी कोई मान्यता ही नहीं है और वो किसी टाइम के नहीं लिखा हुआ। ये नोटिस बहुत निकलते हैं।
ਉਧਰ ਨਵਜੋਤ ਸਿੰਘ ਸਿੱਧੂ ਨੇ ਹੁਣ ਤੱਕ ਇਸ ਪੂਰੇ ਮਾਮਲੇ ਤੇ ਕੋਈ ਰਿਐਕਸ਼ਨ ਨਹੀਂ ਦਿੱਤਾ। ਖਬਰ ਹੈ ਕਿ ਉਹ ਮੁੰਬਈ 'ਚ ਨੇ। ਤੇ ਮੈਡਮ ਸਿੱਧੂ ਤੇ ਪੰਜਾਬ ਕਾਂਗਰਸ ਪ੍ਰਧਾਨ ਵੱਲੋਂ ਕੀਤੀ ਗਈ ਕਾਰਵਾਈ ਤੋਂ ਬਾਅਦ ਰਾਜਾ ਵੜਿੰਗ ਦਾ ਵੀ ਪਹਿਲਾ ਬਿਆਨ ਸਾਹਮਣੇ ਆਇਆ। ਵੜਿੰਗ ਨੇ ਕਿਹਾ ਕਿ ਜੋ ਵੀ ਪਾਰਟੀ 'ਚ ਰਹਿ ਕੇ ਅਨੁਸ਼ਾਸਨਹੀਨਤਾ ਦਿਖਾਉਣਗੇ, ਉਸ ਦੇ ਖਿਲਾਫ ਕਾਰਵਾਈ ਜ਼ਰੂਰ ਹੋਏਗੀ।
ਕਾਂਗਰਸ ਨੇ ਬਣਦੀ ਕਾਰਵਾਈ ਕਰਤੀ ਹੈ ਔਰ ਕਾਂਗਰਸ ਪਾਰਟੀ ਕਿਸੇ ਵੀ ਵਿਅਕਤੀ ਨੂੰ ਇਨਡਿਸਪਲਿਨ ਦੀ ਇਜਾਜ਼ਤ ਨਹੀਂ ਦਿੰਦੀ।
ਰਾਜਾ ਵੜਿੰਗ ਨੇ ਨਵਜੋਤ ਕੌਰ ਸਿੱਧੂ ਦੇ ਆਰੋਪਾਂ ਤੇ ਕਿਹਾ ਕਿ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਖੁਦ ਨਵਜੋਤ ਸਿੱਧੂ ਕਾਂਗਰਸ ਸਰਕਾਰ 'ਚ ਮੰਤਰੀ ਰਹੇ ਤੇ ਹੁਣ ਐਸੇ ਆਰੋਪ ਲਾ ਰਹੇ ਨੇ।
ਉਹ ਜਦੋਂ ਕਾਂਗਰਸ ਪਾਰਟੀ ਦੀ ਬਦਖੋਈ ਕਰਦੇ ਆ, ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਸਾਨੂੰ ਕੋਈ ਨਹੀਂ ਪੁੱਛਣਾ ਸੀ ਜੇ ਕਾਂਗਰਸ ਪਾਰਟੀ ਸਾਨੂੰ ਪ੍ਰਧਾਨ ਨਾ ਬਣਾਉਂਦੀ।
ਰਾਜਾ ਵੜਿੰਗ ਨੇ ਹੀ ਮੈਡਮ ਸਿੱਧੂ ਤੇ ਪਹਿਲੀ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਸਸਪੈਂਡ ਕੀਤਾ ਸੀ। ਤੇ ਵਿਦੇਸ਼ ਤੋਂ ਪਰਤਣ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ 500 ਕਰੋੜ ਰੁਪਏ ਦੇ ਕਾਂਗਰਸ ਦੇ ਕੁਰਸੀ ਕਲੈਸ਼ ਤੇ ਆਪਣੀ ਪ੍ਰਤੀਕਿਰਿਆ ਦਿੱਤੀ। ਸੀਐਮ ਨੇ ਕਿਹਾ ਕਿ ਇਹ ਤਾਂ ਐਵੇਂ ਹੈ ਜਿਵੇਂ ਪੰਜਾਬ ਦਾ ਟੈਂਡਰ ਕੱਢ ਦਿੱਤਾ ਗਿਆ ਹੋਵੇ। 500 ਕਰੋੜ 'ਚ ਸੀਐਮ ਦੀ ਕੁਰਸੀ ਲੈਣ ਤੋਂ ਬਾਅਦ ਸਭ ਤੋਂ ਪਹਿਲਾਂ ਉਹੀ 500 ਕਰੋੜ ਪੂਰਾ ਕਰਨਗੇ।
ਇਹ ਤਾਂ ਫਿਰ ਪੰਜਾਬ ਦਾ ਟੈਂਡਰ ਹੀ ਲਾਤਾ ਇਹਨਾਂ ਨੇ ਕਿ ਪੰਜਾਬ ਦਾ ਟੈਂਡਰ ਖੁੱਲ ਗਿਆ ਜੀ, ਕਿ ਭਰ ਦੋ ਭਾਈ, ਜਿਹਨੇ ਵੱਧ ਭਰਤੇ ਉਹਨੂੰ ਬਣਾ ਦਾਂਗੇ। ਪਰ ਐ ਨਹੀਂ ਬਣਾਉਂਦੇ ਲੋਕ। ਲੋਕ ਸਿਆਣੇ ਨੇ ਜੀ, ਮੈਂ ਤਾਂ ਲੋਕਾਂ ਤੇ ਛੱਡਦਾ।
ਉਧਰ ਅਕਾਲੀ ਦਲ ਦੀ ਮੰਨੀਏ ਤਾਂ ਕਾਂਗਰਸ ਐਸੀ ਪਾਰਟੀ ਹੈ ਜਿਸ ਨੇ ਪੰਜਾਬ ਨੂੰ ਲੁੱਟਿਆ ਹੈ।
ਦੇਖੋ, ਕਾਂਗਰਸ ਤਾਂ ਨਾ ਇੱਕ ਦੂਜੇ ਨੂੰ ਮਾਰਨ ਤੇ ਪਈ। ਉਹ ਇੱਕ ਪਾਰਟੀ ਹੈ ਜਿਹਨੇ ਇਕੱਲਾ ਲੁੱਟਿਆ ਪੰਜਾਬ ਤੇ ਦੇਸ਼ ਨੂੰ। ਉਹਨਾਂ ਨੇ, ਮੈਂ ਹੁਣੀ ਕਿਹਾ, ਸਾਰੇ ਕਾਂਗਰਸ ਦੇ ਮੁੱਖ ਮੰਤਰੀ ਦੇ ਨਾਂ ਲਿੱਤੇ।
ਪੰਜਾਬ 'ਚ ਕਾਂਗਰਸੀ ਨੇਤਾਵਾਂ ਤੇ ਇਲਜ਼ਾਮ ਲਾਉਣ ਵਾਲੇ ਡਾਕਟਰ ਨਵਜੋਤ ਕੌਰ ਸਿੱਧੂ ਨੇ ਅੰਮ੍ਰਿਤਸਰ 'ਚ ਸ਼ਕਤੀ ਪ੍ਰਦਰਸ਼ਨ ਕੀਤਾ। ਉਹਨਾਂ ਨੇ ਆਪਣੇ ਸਮਰਥਕ ਕੌਂਸਲਰਾਂ ਤੇ ਨੇਤਾਵਾਂ ਦੇ ਨਾਲ ਮੀਟਿੰਗ ਵੀ ਕੀਤੀ।